ਕਹਿਣ ਨੂੰ ਤਾਂ ਮੋਦੀ ਸਾਹਿਬ ਕਹਿੰਦੇ ਆ ਕਿ ਸਬਕਾ ਸਾਥ ਸਬਕਾ ਵਿਕਾਸ, ਪਰ ਜਿਹੜਾ ਅੱਜ ਬਜਟ ਪੇਸ਼ ਹੋਇਆ ਕੇਂਦਰ ਸਰਕਾਰ ਦਾ, ਉਹਦੇ ਵਿੱਚ ਨਾ ਮਹਿਲਾਵਾਂ ਵਾਸਤੇ ਹੈ ਕੁਝ ਅਤੇ ਨਾ ਨੌਜਵਾਨਾਂ ਵਾਸਤੇ ਹੈਗਾ। ਜੇ ਮੈਂ ਗੱਲ ਪੰਜਾਬ ਦੀ ਕਰਾਂ ਤਾਂ ਇਸ ਬਜਟ ਨੇ ਸਭ ਤੋਂ ਵੱਧ ਜੇ ਨਿਰਾਸ਼ ਕੀਤਾ ਤਾਂ ਪੰਜਾਬੀਆਂ ਨੂੰ ਕੀਤਾ। ਪੰਜਾਬ ਦਾ ਕਿਸਾਨ ਜਿਹੜਾ ਕਿ ਆਪਣੀ ਐਮਐਸਪੀ ਦੀ ਮੰਗ ਵਾਸਤੇ ਪੂਰੇ ਮੁਲਕ ਦੇ ਵਿੱਚ ਅੰਦੋਲਨ ਚਲਾਇਆ, ਸਾਢੇ ਸੱਤ ਸੌ ਤੋਂ ਵੱਧ ਕਿਸਾਨ ਸ਼ਹੀਦ ਹੋਏ, ਪਰ ਇਸ ਬਜਟ ਦੇ ਵਿੱਚ ਐਮਐਸਪੀ ਦੀ ਕਾਨੂੰਨੀ ਗਰੰਟੀ ਦੇਣ ਦਾ ਕੋਈ ਜ਼ਿਕਰ ਤੱਕ ਨਹੀਂ ਹੈਗਾ। ਕਿਹਾ ਗਿਆ ਕਿ ਪੰਜ ਸੂਬਿਆਂ ਦੇ ਵਿੱਚ ਕਿਸਾਨ ਕ੍ਰੈਡਿਟ ਕਾਰਡ ਬਣਾਏ ਜਾਣਗੇ। ਉਹ ਕਿਹੜੇ ਸੂਬੇ ਹੋਣਗੇ, ਉਹਨਾਂ ਦਾ ਆਧਾਰ ਕੀ ਹੋਏਗਾ, ਇਹਦਾ ਕੋਈ ਜ਼ਿਕਰ ਨਹੀਂ ਹੈਗਾ। ਪੰਜਾਬ ਦੀ ਇੰਡਸਟਰੀ ਜਿਹੜੀ ਕਿ ਕੇਂਦਰ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਇੱਥੋਂ ਮਾਈਗ੍ਰੇਟ ਹੋ ਗਈ ਸੀ, ਅਸੀਂ ਉਮੀਦ ਕਰਦੇ ਸੀ ਕਿ ਇਸ ਵਾਰ ਇਸ ਬਜਟ ਦੇ ਵਿੱਚ ਸਾਡੀ ਇੰਡਸਟਰੀ ਨੂੰ ਬਚਾਉਣ ਵਾਸਤੇ ਕੁਝ ਪੈਕੇਜ, ਕੁਝ ਸਹੂਲਤਾਂ ਦਿੱਤੀਆਂ ਜਾਣਗੀਆਂ। ਉਹਨਾਂ ਨੂੰ ਵੀ ਇਸ ਬਜਟ ਨੇ ਨਿਰਾਸ਼ ਕੀਤਾ ਆ। ਇਹ ਬਜਟ ਕੋਰੀ ਲਿਫਾਫੇਬਾਜ਼ੀ ਤੋਂ ਇਸ ਤੋਂ ਵੱਧ ਕੇ ਕੁਝ ਵੀ ਨਹੀਂ ਹੈਗਾ। ਇਸ ਬਜਟ ਦੇ ਵਿੱਚ ਨਾ ਨੌਜਵਾਨਾਂ ਵਾਸਤੇ ਹੈ ਕੁਝ, ਨਾ ਕਿਸਾਨਾਂ ਵਾਸਤੇ ਹੈ ਕੁਝ, ਨਾ ਜਵਾਨਾਂ ਵਾਸਤੇ ਹੈ ਕੁਝ, ਨਾ ਮਹਿਲਾਵਾਂ ਵਾਸਤੇ ਹੈ ਕੁਝ, ਨਾ ਗਰੀਬਾਂ ਵਾਸਤੇ ਹੈ ਕੁਝ। ਔਰ ਇਸ ਬਜਟ ਦੇ ਵਿੱਚ ਹਾਲਾਂਕਿ ਅਸੀਂ ਇਸ ਦੇ ਖਿਲਾਫ ਨਹੀਂ ਹੈਗੇ, ਜਿਸ ਤਰੀਕੇ ਦਾ ਆਂਧਰਾ ਪ੍ਰਦੇਸ਼ ਨੂੰ ਅਤੇ ਬਿਹਾਰ ਨੂੰ ਪੈਕੇਜ ਦਿੱਤਾ ਗਿਆ, ਪੰਜਾਬ ਨੂੰ ਬਿਲਕੁਲ ਇਗਨੋਰ ਕੀਤਾ ਗਿਆ। ਇਹ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਇਹ ਬਜਟ ਹੈਗਾ ਇਹ ਸੱਤਾ ਨੂੰ ਬਚਾਉਣ ਵਾਲਾ ਬਜਟ ਹੈ। ਪੰਜਾਬ ਦੇ ਨਾਲ ਪੰਜਾਬ ਦੀ ਇਸ ਤਰ੍ਹਾਂ ਦੀ ਅਣਦੇਖੀ ਕਰਨਾ ਇਹ ਬਿਲਕੁਲ ਧੱਕਾ ਹੈ। ਪੰਜਾਬ ਨੂੰ ਵਿਸ਼ੇਸ਼ ਸਹੂਲਤਾਂ ਜਿਹੜੀਆਂ ਦੇਣੀਆਂ ਬਣਦੀਆਂ ਸੀ, ਸੋ ਐਜ ਏ ਪੰਜਾਬੀ ਹੋਣ ਦੇ ਨਾਤੇ ਇਸ ਬਜਟ ਨੇ ਸਾਨੂੰ ਪੂਰੀ ਤਰ੍ਹਾਂ ਇਗਨੋਰ ਕੀਤਾ ਤੇ ਨਿਰਾਸ਼ ਕੀਤਾ।